ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਜਦ ਲੋਹਾ ਰੀਪਾ ਸਿੱਧ ਗੁਰੂ ਜੀ ਦੇ ਗਿਆਨ ਤੋਂ ਪ੍ਰਭਾਵਿਤ ਹੋ ਕੇ ਚਲਾ ਗਿਆ, ਫਿਰ ਝੰਗਰਨਾਥ ਨੇ ਗੁਰੂ ਜੀ ਨੂੰ ਪੁੱਛਿਆ, ਤੁਹਾਡਾ ਨਾਮ ਕੀ ਹੈ? ਗੁਰੂ ਜੀ ਨੇ ਕਿਹਾ, ਨਾਨਕ। ਉਸਨੇ ਫਿਰ ਪੁੱਛਿਆ, ਤੁਹਾਡੀ ਜਾਤ ਕੀ ਹੈ? ਗੁਰੂ ਜੀ ਨੇ ਕਿਹਾ, ਕੋਈ ਨਹੀਂ। ਝੰਗਰਨਾਥ ਨੇ ਫਿਰ ਪੁੱਛਿਆ ਕਿ ਤੁਹਾਡਾ ਕਰਮ ਕੀ ਹੈ? ਗੁਰੂ ਜੀ ਨੇ ਕਿਹਾ ਕਿ ਸੱਚੇ ਦੀ ਬਾਣੀ ਨਾਲ ਉਸ ਦੀ ਸਿਫਤ ਸਲਾਹ ਕਰਨਾ ਸਾਡਾ ਕਰਮ ਹੈ। ਇੱਕ ਸਿੱਧ ਕਨੀਫੇ ਨੇ ਕਿਹਾ ਕਿ ਕੰਨ ਪੜਵਾ ਕੇ ਵਿੱਚ ਮੁੰਦਰਾਂ ਪਾ ਕੇ ਗੋਰਖਨਾਥ ਨੂੰ ਗੁਰੂ ਧਾਰਨ ਤੋਂ ਬਗੈਰ ਯੋਗ ਮੱਤ ਦੀ ਪ੍ਰਾਪਤੀ ਨਹੀਂ ਹੋ ਸਕਦੀ ਅਤੇ ਯੋਗ ਮੱਤ ਤੋਂ ਬਗੈਰ ਪਰਮ ਪਦ ਦੀ ਪ੍ਰਾਪਤੀ ਵੀ ਨਹੀਂ ਹੋ ਸਕਦੀ। ਇਸ ਲਈ ਮੇਰੀ ਮੰਨੋ, ਗੋਰਖ ਨੂੰ ਆਪਣਾ ਗੁਰੂ ਧਾਰ ਕੇ ਯੋਗ ਮੱਤ ਦੀ ਪ੍ਰਾਪਤੀ ਕਰ ਲਵੋ। ਗੁਰੂ ਜੀ ਨੇ ਕਿਹਾ, ਸਿਰਫ ਕੰਨ ਪਾੜਨ ਨਾਲ ਯੋਗ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸਹੀ ਜੋਗੀ ਉਹ ਹੀ ਹੈ ਜਿਹੜਾ ਆਪਣੇ ਜੀਵਨ ਵਿੱਚੋਂ ਮੋਹ ਮਾਇਆ ਅਤੇ ਵਾਸ਼ਨਾਵਾਂ ਦੇ ਲੇਖਾਂ ਨੂੰ ਪਾੜ ਦੇਵੇ, ਪਰ ਤੁਸੀਂ ਅਜੇ ਇੱਥੇ ਤੱਕ ਨਹੀਂ ਪਹੁੰਚ ਸਕੇ। ਫਿਰ ਇੱਕ ਸਿੱਧ ਹਨੀਫੇ ਨੇ ਗੁਰੂ ਜੀ ਨੂੰ ਪ੍ਰਸ਼ਨ ਕੀਤਾ ਕਿ ਯੋਗ ਮਤ ਧਾਰਨ ਕਰਨ ਤੋਂ ਬਗੈਰ ਮਨ ਨਿਰਮਲ ਨਹੀਂ ਹੋ ਸਕਦਾ। ਮਨ ਨਿਰਮਲ ਹੋਣ ਤੋਂ ਬਗੈਰ ਇਹ ਦੁਨੀਆ ਨਹੀਂ ਜਿੱਤੀ ਜਾ ਸਕਦੀ। ਗੁਰੂ ਜੀ ਨੇ ਉਸ ਨੂੰ ਕਿਹਾ, ਕਰਤਾਰ ਦੇ ਨਾਮ ਨੂੰ ਹਿਰਦੇ ਵਿੱਚ ਧਾਰ ਕੇ ਸਿਮਰਨ ਕਰਨ ਨਾਲ ਅਸੀਂ ਆਪਣਾ ਮਨ ਨਿਰਮਲ ਕਰ ਲਿਆ ਹੈ। ਸੰਤਾਂ ਦਾ ਸੰਗ ਕਰਕੇ, ਵਾਹਿਗੁਰੂ ਦੀ ਸਿਫਤ ਸਲਾਹ ਕਰਕੇ ਤੁਸੀਂ ਦੁਨੀਆ ਵਿੱਚ ਜੀਵਨ ਦੀ ਬਾਜੀ ਜਿੱਤ ਲੈਂਦੇ ਹੋ ਅਤੇ ਦਰਗਾਹ ਵਿੱਚ ਵੀ ਮਾਣ ਪ੍ਰਾਪਤ ਕਰਦੇ ਹੋ। ਗੋਪੀ ਚੰਦ ਨੇ ਪੁੱਛਿਆ ਕਿ ਤੁਹਾਡਾ ਇਸ ਸਥਾਨ ਤੇ ਆਉਣ ਦਾ ਮੰਤਵ ਕੀ ਹੈ? ਮਾਤ ਲੋਕ ਦਾ ਕਿਹੋ ਜਿਹਾ ਹਾਲ ਹੈ? ਗੁਰੂ ਜੀ ਨੇ ਕਿਹਾ ਕਿ ਮੇਰਾ ਇੱਥੇ ਆਉਣ ਦਾ ਮੁੱਖ ਮਨੋਰਥ ਤੁਹਾਡੀ ਸੁੱਤੀ ਹੋਈ ਆਤਮਾ ਨੂੰ ਜਗਾਉਣ ਦਾ ਹੈ। ਮਾਤ ਲੋਕ ਵਿੱਚ ਪਰਜਾ ਦਾ ਬੁਰਾ ਹਾਲ ਹੈ। ਰਾਜੇ ਕਸਾਈ ਬਣੇ ਹੋਏ ਹਨ। ਸਾਰੇ ਪਾਸੇ ਪਾਪ ਅਤੇ ਜ਼ੁਲਮ ਦੀ ਹਨੇਰੀ ਚੱਲ ਰਹੀ ਹੈ।
ਹੱਕ ਸੱਚ ਦੀ ਰੋਸ਼ਨੀ ਦੇਣ ਵਾਲਾ ਚੰਦਰਮਾ ਵਿਕਾਰਾਂ ਦੇ ਹਨੇਰੇ ਵਿੱਚ ਅਲੋਪ ਹੋ ਚੁੱਕਾ ਹੈ। ਦੁੱਖਾਂ ਦੀ ਭੱਠੀ ਵਿੱਚ ਸੜ ਰਹੀ ਮਨੁੱਖਤਾ ਦੀ ਕੋਈ ਵੀ ਬਾਂਹ ਫੜਨ ਵਾਲਾ ਨਹੀਂ ਹੈ। ਤੁਸੀਂ ਉਹਨਾਂ ਦੀ ਸਾਰ ਲੈਣ ਦੀ ਬਜਾਏ ਡਰ ਕੇ ਪਹਾੜਾਂ ਦੀਆਂ ਕੰਦਰਾਂ ਵਿੱਚ ਆ ਕੇ ਛੁਪ ਗਏ ਹੋ। ਤੁਸੀਂ ਆਪਣਾ ਧਰਮ ਗਵਾ ਲਿਆ ਹੈ। ਧਰਮ ਦਾ ਕੰਮ ਦੁਖੀਆਂ ਦਾ ਦੁੱਖ ਵੰਡਾਉਣ ਦਾ ਹੈ। ਤੁਸੀਂ ਲੋਕਾਂ ਨੂੰ ਪਾਪਾਂ ਦੀ ਅੱਗ ਵਿੱਚ ਸੜਦੇ ਹੋਏ ਛੱਡ ਕੇ ਆਪਣੀ ਮੁਕਤੀ ਲੱਭਦੇ ਹੋ। ਇਹ ਗੱਲ ਸੁਣ ਕੇ ਗੁਰੂ ਜੀ ਦੀ ਗੋਪੀ ਚੰਦ ਵੀ ਚੁੱਪ ਕਰ ਗਿਆ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ ਅਤੇ ਇਹ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।